ਲੱਖਾਂ ਰੁਪਏ ਦੀ ਜਿਹੜੀ ਨੌਕਰੀ ਛੱਡੀ ਹੈ ਤੇ ਉਸ ਤੋਂ ਬਾਅਦ ਜਿਹੜਾ ਆਪਣਾ ਬਿਜ਼ਨਸ ਜਿਹੜਾ ਫੂਡ ਕਾਰਟ ਸ਼ੁਰੂ।
ਰੱਬ ਦੀ ਮਿਹਰ ਨਾਲ ਮੈਂ ਮੀਰਾਜ਼ ਫੂਡ ਨੂੰ ਸਟਾਰਟ ਕੀਤਾ ਤੇ ਦੋ ਹਜ਼ਾਰ ਤੇਈ ਨਵੰਬਰ ਦੇ ਵਿੱਚ ਅਸੀਂ ਕੰਮ ਨੂੰ ਸਟਾਰਟ ਕੀਤਾ ਸੀ। ਅੱਜ ਲਗਭਗ ਡੇਢ ਸਾਲ ਹੋ ਗਿਆ ਆਪਣੇ ਕੰਮ ਨੂੰ ਤੇ ਲੋਕਾਂ ਨੇ ਬਹੁਤ ਪਿਆਰ ਵੀ ਦਿੱਤਾ।
ਇਹਨੂੰ ਕਹਿੰਦੇ ਹੈਗੇ ਕਿ ਜੇ ਇਹ ਚੀਜ਼ਾਂ ਜਿਹੜੀਆਂ ਬਣਾਉਣੀਆਂ ਜਾਂ ਆਪਦਾ ਸ਼ੁਰੂ ਕਰਨਾ ਬਿਜ਼ਨਸ, ਤਾਂ ਇਹਨੂੰ ਪਹਿਲਾਂ ਸਿੱਖਣਾ ਪੈਂਦਾ ਹੈ। ਅਹ ਕਿੱਥੋਂ ਕਿੱਥੋਂ ਸਿੱਖਿਆ?
ਸਰ, ਐਜ਼ ਮੈਂ ਬਿਲੋਂਗ ਕਰਦੀ ਹਾਂ ਬੈਂਗਲੌਰ ਸਿਟੀ ਤੋਂ ਤੇ ਮੈਰਿਡ ਮੈਂ Fazilka ਦੇ ਵਿੱਚ ਹੋਈ ਹਾਂ ਤੇ ਆਲਰੇਡੀ ਮੈਨੂੰ ਡੋਸਾ ਬਣਾਉਣਾ ਆਂਦਾ ਸੀ, ਪਰ ਪ੍ਰੋਫੈਸ਼ਨਲ ਮੈਂ ਇਹਨੂੰ YouTube ਤੋਂ ਸਿੱਖਿਆ। ਮੈਂ ਇੱਕ ਸਾਲ ਲਾਇਆ YouTube ਤੇ ਤੇ ਪ੍ਰੋਫੈਸ਼ਨਲ ਰੈਸਪੀ ਸਿੱਖ ਕੇ, ਮਾਸਟਰ ਕਰਕੇ ਫਿਰ ਮੈਂ ਆਪਣੇ ਡੋਸੇ ਦੀ ਕਾਰਟ ਨੂੰ ਸਟਾਰਟ ਕੀਤਾ।
ਅਲੱਗ ਕੀ ਹੈ ਤੁਹਾਡੇ ਡੋਸੇ ਦੇ ਵਿੱਚ? ਕਈ ਜਿਹੜੇ ਹੈਗੇ ਡੋਸੇ ਵਾਲੇ ਤੋਂ ਹੋਰ ਵੀ ਬਣਾਉਂਦੇ।
ਸਰ, ਆਪਣੇ ਡੋਸੇ ਦੇ ਵਿੱਚ ਖਾਸੀਅਤ ਇਹ ਹੈ ਵੀ ਸਰ, ਅਸੀਂ ਪਿਓਰ ਫਰਮੈਂਟਡ ਫੂਡ ਯੂਜ਼ ਕਰ ਰਹੇ ਹਾਂ, like no sodas been used in our dosa. तो ये राइस का प्योर बैटर होता है जिससे डोसे को एक दिन पहले प्रोसेस किया जाता है। उसके बाद अ, हम क्रिस्पी डोसा बनाते हैं। आप ये देख सकते हैं सर, हमारे डोसा जो है, मार्केट में आपने देखोगे डोसा यूजली सॉफ्ट होता है, बट यहाँ पे आप एक क्रंच फील कर सकते हैं। एक ऑथेंटिक जो डोसा होता है वो यहाँ पे आप एंजॉय कर सकते हैं सर।
ਆ ਤੁਹਾਨੂੰ ਇੱਕ Fazilka ਦੇ ਇੱਕ ਅਜਿਹੇ ਜੋੜੇ ਦੇ ਨਾਲ ਮਿਲਾਨ ਲੱਗੇ ਹੈ ਜਿਨ੍ਹਾਂ ਵੱਲੋਂ ਉੱਚ ਸਿੱਖਿਆ M B A ਤੱਕ ਦੀ ਜਿਹੜੀ ਹੈ ਪੜ੍ਹਾਈ ਕੀਤੀ ਗਈ, ਲੱਖਾਂ ਰੁਪਏ ਦੀ ਜਿਹੜੀ ਹੈ ਨੌਕਰੀ ਕੀਤੀ ਗਈ, ਲੇਕਿਨ ਉਸ ਨੂੰ ਛੱਡ ਕੇ ਉਹਨਾਂ ਵੱਲੋਂ ਇੱਕ ਫੂਡ ਕਾਰਟ ਸ਼ੁਰੂ ਕੀਤਾ ਗਿਆ ਹੈਗਾ। ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਆਖਰ ਫੂਡ ਕਾਰਟ ਕਰਨ ਦਾ ਮਕਸਦ ਕੀ ਸੀਗਾ, ਕਿਉਂ ਉਹਨਾਂ ਵੱਲੋਂ ਜਿਹੜੀ ਲੱਖਾਂ ਰੁਪਏ ਦੀ ਜਿਹੜੀ ਨੌਕਰੀ ਹੈ ਉਹ ਛੱਡੀ ਗਈ। ਸਭ ਤੋਂ ਪਹਿਲਾਂ ਉਹਨਾਂ ਦਾ ਨਾਮ ਜਾਣ ਲੈਣੇ ਕਿ ਨਾਮ ਕੀ ਹੈ?
ਗੀਤਾਂਜਲੀ ਸਰ, ਮੇਰਾ ਨਾਮ ਗੀਤਾਂਜਲੀ ਹੈ।
ਕੀ ਹੈ ਕਿ ਰਿਹਾ ਕੀ ਕੀ ਮਤਲਬ ਜਿਹੜਾ ਹੈਗਾ ਕਹਿੰਦੇ ਹੈਗੇ ਕਿ ਤੁਸੀਂ ਲੱਖਾਂ ਰੁਪਏ ਦੀ ਜਿਹੜੀ ਨੌਕਰੀ ਛੱਡੀ ਹੈ ਤੇ ਉਸ ਤੋਂ ਬਾਅਦ ਜਿਹੜਾ ਆਪਣਾ ਬਿਜ਼ਨਸ ਜਿਹੜਾ ਫੂਡ ਕਾਰਟ ਸ਼ੁਰੂ ਕਰ।
ਐਕਚੁਅਲੀ ਸਰ, ਮੈਨੂੰ ਸ਼ੁਰੂ ਤੋਂ ਹੀ ਆਪਣਾ ਕੰਮ ਕਰਨ ਦਾ ਸ਼ੌਕ ਸੀ ਤੇ ਜੌਬ ਦੇ ਵਿੱਚ ਤੁਹਾਨੂੰ ਪਤਾ ਹੈ ਲਾਈਕ ਸੈਟਿਸਫੈਕਸ਼ਨ ਨਹੀਂ ਹੈ, ਕਿਉਂਕਿ ਆਪਣਾ ਇਹ ਸਮਾਲ ਟਾਊਨ ਹੈ ਤੇ ਸਮਾਲ ਟਾਊਨ ਕਰਕੇ ਆਪਾਂ ਨੂੰ ਉਹ ਪੇ ਸਕੇਲ ਨਹੀਂ ਮਿਲਦਾ ਜੋ ਆਪਾਂ ਚਾਹੁੰਦੇ ਹਾਂ। ਤਾਂ ਕਰਕੇ ਸ਼ੁਰੂ ਤੋਂ ਹੀ ਮੇਰੇ ਮਨ ਦੇ ਵਿੱਚ ਇੱਛਾ ਸੀ ਵੀ ਮੈਂ ਆਪਣਾ ਕੋਈ ਕੰਮ ਕਰਾਂ ਤੇ ਆਪਣੇ ਕੰਮ ਦੇ ਵਿੱਚ ਹੀ ਕੋਈ ਆਪਣਾ ਨਾਮ ਬਣਾਵਾਂ ਤੇ ਲਾਈਕ ਰੱਬ ਦੀ ਮਿਹਰ ਨਾਲ ਮੈਂ ਮੀਰਾਜ਼ ਫੂਡ ਨੂੰ ਸਟਾਰਟ ਕੀਤਾ ਤੇ ਦੋ ਹਜ਼ਾਰ ਤੇਈ ਨਵੰਬਰ ਦੇ ਵਿੱਚ ਅਸੀਂ ਕੰਮ ਨੂੰ ਸਟਾਰਟ ਕੀਤਾ ਸੀ। ਅੱਜ ਲਗਭਗ ਡੇਢ ਸਾਲ ਹੋ ਗਿਆ ਆਪਣੇ ਕੰਮ ਨੂੰ ਤੇ ਲੋਕਾਂ ਨੇ ਬਹੁਤ ਪਿਆਰ ਵੀ ਦਿੱਤਾ। ਇਸ ਕਰਕੇ ਇਸ ਇਸ ਤਰ੍ਹਾਂ ਆਪਣੀ ਜਰਨੀ ਸ਼ੁਰੂ ਹੋਈ ਤੇ ਅ, ਅਸੀਂ ਇਸ ਨੂੰ ਇੱਕ ਕਰੰਟ ਟਾਈਮ ਦੇ ਵਿੱਚ ਆਪਣੇ Fazilka ਦੇ ਵਿੱਚ ਅਸੀਂ ਬਹੁਤ ਵਧੀਆ ਨਾਮ ਬਣਾਇਆ ਹੈ ਤੇ ਲੋਕਾਂ ਨੇ ਪਿਆਰ ਵੀ ਬਹੁਤ ਦਿੱਤਾ ਹੈ ਸਰ।
ਕੀ ਰਿਹਾ ਕਿਵੇਂ? ਇਹਨੂੰ ਕਹਿੰਦੇ ਹੈਗੇ ਕਿ ਜੇ ਇਹ ਚੀਜ਼ਾਂ ਜਿਹੜੀਆਂ ਬਣਾਉਣੀਆਂ ਜਾਂ ਆਪਦਾ ਸ਼ੁਰੂ ਕਰਨਾ ਬਿਜ਼ਨਸ, ਤਾਂ ਇਹਨੂੰ ਪਹਿਲਾਂ ਸਿੱਖਣਾ ਪੈਂਦਾ ਹੈ। ਅਹ ਕਿੱਥੋਂ ਕਿੱਥੋਂ ਸਿੱਖਿਆ ਫਿਰ?
ਸਰ, ਐਜ਼ ਮੈਂ ਬਿਲੋਂਗ ਕਰਦੀ ਹਾਂ ਬੈਂਗਲੌਰ ਸਿਟੀ ਤੋਂ ਤੇ ਮੈਰਿਡ ਮੈਂ Fazilka ਦੇ ਵਿੱਚ ਹੋਈ ਹਾਂ ਤੇ ਆਲਰੇਡੀ ਮੈਨੂੰ ਡੋਸਾ ਬਣਾਉਣਾ ਆਂਦਾ ਸੀ, ਪਰ ਪ੍ਰੋਫੈਸ਼ਨਲ ਮੈਂ ਇਹਨੂੰ YouTube ਤੋਂ ਸਿੱਖਿਆ। ਮੈਂ ਇੱਕ ਸਾਲ ਲਾਇਆ YouTube ਤੇ ਤੇ ਪ੍ਰੋਫੈਸ਼ਨਲ ਰੈਸਪੀ ਸਿੱਖ ਕੇ, ਮਾਸਟਰ ਕਰਕੇ ਫਿਰ ਮੈਂ ਆਪਣੇ ਡੋਸੇ ਦੀ ਕਾਰਟ ਨੂੰ ਸਟਾਰਟ ਕੀਤਾ ਤੇ ਰਿਸਪਾਂਸ ਵੀ ਬਹੁਤ ਅੱਛਾ ਰਿਹਾ, ਕਿਉਂਕਿ ਆਥੈਂਟਿਕ ਫੂਡ ਅਸੀਂ ਖਿਲਾ ਰਹੇ ਹਾਂ ਸਰ। ਲਾਈਕ ਜੇ ਟ੍ਰੈਡੀਸ਼ਨਲ ਵੇ ਨਾਲ ਜਿਵੇਂ ਫੂਡ ਬਣਦਾ ਹੈ, ਉਵੇਂ ਹੀ ਅਸੀਂ ਡੋਸੇ ਦੀ ਰੈਸਪੀਜ਼ ਨੂੰ ਅ, ਬਣਾ ਰਹੇ ਨੇ ਤੇ ਉਵੇਂ ਹੀ ਖਿਲਾ ਰਹੇ ਨੇ ਸਰ।
ਇਹ ਅਲੱਗ ਕੀ ਹੈ ਤੁਹਾਡੇ ਡੋਸੇ ਦੇ ਵਿੱਚ? ਕਈ ਜਿਹੜੇ ਹੈਗੇ ਡੋਸੇ ਵਾਲੇ ਤੋਂ ਹੋਰ ਵੀ ਬਣਾਉਂਦੇ ਆ।
ਸਰ, ਆਪਣੇ ਡੋਸੇ ਦੇ ਵਿੱਚ ਖਾਸੀਅਤ ਇਹ ਹੈ ਵੀ ਸਰ, ਅਸੀਂ ਪਿਓਰ ਫਰਮੈਂਟਡ ਫੂਡ ਯੂਜ਼ ਕਰ ਰਹੇ ਹਾਂ, like no sodas been used in our dosa. तो ये राइस का प्योर बैटर होता है, जिससे डोसे को एक दिन पहले प्रोसेस किया जाता है। उसके बाद अ, हम क्रिस्पी डोसा बनाते हैं। आप ये देख सकते हैं सर, हमारे डोसा जो है, मार्केट में आपने देखोगे डोसा यूजली सॉफ्ट होता है, बट यहाँ पे आप एक क्रंच फील कर सकते हैं। एक ऑथेंटिक जो डोसा होता है, वो यहाँ पे आप एंजॉय कर सकते हैं सर।
ਕਿਹੜੀਆਂ ਕਿਹੜੀਆਂ ਫਿਰ ਤੁਸੀਂ ਆਈਟਮਸ, ਜਿਹੜੀਆਂ ਚੀਜ਼ਾਂ ਬਣਾਉਂਦੇ ਆ?
ਸਰ, ਆਪਣੇ ਕੋਲ ਵੈਜ ਆਪੇ ਹੁੰਦੇ ਨੇ, ਇਹ ਵੈਜ ਆਪੇ ਨੇ ਸਰ, ਤੇ ਆਪਣੇ ਕੋਲ ਇਡਲੀ ਸਾਂਬਰ ਵੀ ਹੁੰਦਾ ਹੈ ਸਰ, ਤੇ ਮਸਾਲਾ ਡੋਸਾ ਹੁੰਦਾ ਹੈ, ਤੇ ਮੰਡੇਜ਼ ਨੂੰ ਮਸਾਲਾ ਇਡਲੀ ਹੁੰਦੀ ਹੈ ਸਰ। ਯੈਸ।
ਬੇਸਿਕਲੀ ਡਿਸ਼ ਕਿੱਥੋਂ ਦੀਆਂ ਹੈ ਸਾਰੀਆਂ ਫਿਰ?
ਇਹ ਸਾਰੀ ਸਾਊਥ ਇੰਡੀਅਨ ਹੈ ਸਰ।
ਅੱਛਾ,
ਆਪਣੇ Fazilka ਦੇ ਵਿੱਚ ਕੀ ਹੈ ਸਰ, ਅਸੀਂ ਜਦੋਂ ਬਿਜ਼ਨਸ ਸਟਾਰਟ ਕੀਤਾ ਸੀ, ਅਸੀਂ ਸੋਚਿਆ ਸੀ ਵੀ ਅਸੀਂ ਕੀ ਸਟਾਰਟ ਕਰੀਏ, ਤੇ ਤੁਹਾਨੂੰ ਪਤਾ ਹੈ ਅੱਜ ਕੱਲ੍ਹ ਮੋਮੋਜ਼ ਦਾ ਟ੍ਰੈਂਡ ਬਹੁਤ ਹੈ ਤੇ ਯੂਥ ਮੋਮੋਜ਼ ਨੂੰ ਬਹੁਤ ਜ਼ਿਆਦਾ ਲਾਈਕ ਕਰ ਰਿਹਾ ਹੈ, ਤੇ indirectly maybe we don't know, like mayonnaise ਜਿਹੜੀ ਹੈ ਉਹ ਆਪਣੇ ਹੈਲਥ ਵਾਸਤੇ ਬਹੁਤ ਡੇਂਜਰਸ ਹੈ। ਐਵੇਂ ਹੀ ਜਦੋਂ ਆਪਾਂ ਮੈਦਾ ਖਾਂਦੇ ਹਾਂ, ਉਹ ਵੀ ਆਪਣੇ ਹੈਲਥ ਵਾਸਤੇ ਬਹੁਤ ਡੇਂਜਰਸ ਹੈ। ਤਾਂ ਮੈਨੂੰ ਐਂ ਲੱਗਿਆ ਵੀ ਆਪਾਂ ਕੁਝ ਵਧੀਆ ਸਟਾਰਟ ਕਰੀਏ, ਹੈਲਦੀ ਸਟਾਰਟ ਕਰੀਏ। ਤੁਸੀਂ ਆਪਣਾ ਲੋਗੋ ਵੀ ਦੇਖ ਸਕਦੇ ਹੋ, ਈਟ ਹੈਲਦੀ ਬੀ ਹੈਲਦੀ। ਅਸੀਂ eat healthy be healthy concept ਨੂੰ ਸਟਾਰਟ ਕੀਤਾ। ਇਹਦੇ ਵਿੱਚ ਅਸੀਂ ਮੋਮੋਜ਼ ਦੀ ਥਾਂ ਤੇ ਅਸੀਂ ਵੈਜ ਅੱਪੇ ਲਾਂਚ ਕੀਤੇ। ਵੈਜ ਅੱਪੇ ਕੀ ਹੈ ਸਰ, ਇਹ ਲੋਡਡ ਵਿਦ ਵੈਜੀਟੇਬਲਸ ਨੇ, ਆਲ ਸੀਜ਼ਨਲ ਵੈਜੀਟੇਬਲਸ ਹੁੰਦੀਆਂ ਨੇ, ਲਾਈਕ ਸੂਜੀ ਐਂਡ ਕਰਡ ਦੀ ਇਹਦਾ ਮੇਨ ਬੇਸ ਹੁੰਦਾ ਹੈ, ਉਹਦੇ ਵਿੱਚ ਮਿਕਸ ਕਰਕੇ ਅਸੀਂ ਇਹਨੂੰ ਬਣਾ ਰਹੇ ਹਾਂ। ਨਾਲ ਟੋਮੈਟੋ ਦੀ ਚਟਨੀ ਐਂਡ ਕੋਕੋਨਟ ਚਟਨੀ ਹੁੰਦੀ ਹੈ। Coconut is a very good source of fiber, sir. तो हमारे कार्ट पे कोई मेयोनीज नहीं है, कोई टमाटो सॉस नहीं है, कोई ब्रांडेड कंपनीज की सॉस नहीं है। It's all hand maded by me, sir. सारी चीज़ें मैं खुद बना रही हूँ और ऑथेंटिक खिला रही हूँ सर।
ਲੱਗਿਆ ਸੀ ਪਹਿਲੇ ਦਿਨ ਜਦੋਂ ਸ਼ੁਰੂਆਤ ਕੀਤੀ ਹੈ ਕਿ ਕਾਫੀ ਔਖਾ ਲੱਗਿਆ ਹੋਣਾ?
ਔਖਾ ਤਾਂ ਉਹ ਬਹੁਤ ਲੱਗਿਆ ਸਰ, ਤੇ ਹਲੇ ਵੀ ਟੂ ਬੀ ਹੋਨੈਸਟ ਅਸੀਂ ਬਹੁਤ ਸਾਰੀ ਪ੍ਰੋਬਲਮਸ ਫੇਸ ਕਰ ਰਹੇ ਹਾਂ, ਬਟ ਅਸੀਂ ਲਾਈਕ ਸਲੋਲੀ ਸਲੋਲੀ ਉਸ ਚੀਜ਼ ਨੂੰ ਪਾਰ ਕਰ ਰਹੇ ਹਾਂ ਤੇ ਸਟੈਪ ਬਾਈ ਸਟੈਪ ਅਸੀਂ ਰੀਚ ਕਰ ਰਹੇ ਹਾਂ ਆਪਣੇ ਟਾਰਗੇਟ ਨੂੰ ਸਰ।
ਪਸੰਦ ਆ ਰਿਹਾ ਲੋਕਾਂ ਨੂੰ ਕੰਮ?
ਬਹੁਤ ਪਸੰਦ ਆ ਰਿਹਾ ਹੈ ਸਰ, ਬਹੁਤ। ਤੇ ਸਾਰੀ ਮੇਕਿੰਗ ਆਪਣੀ ਦੇਸੀ ਘੀ ਦੇ ਵਿੱਚ ਹੁੰਦੀ ਹੈ ਸਰ। ਯੈਸ, ਅਸੀਂ ਰਿਫਾਈਨਡ ਨਹੀਂ ਯੂਜ਼ ਕਰਦੇ, ਪਿਓਰ ਦੇਸੀ ਘੀ ਹੁੰਦਾ ਹੈ ਸਰ। ਯੈਸ।
ਸਟੱਡੀ ਫਿਰ ਕਿੱਥੋਂ ਤੱਕ ਤੁਸੀਂ?
ਮੈਂ ਬੈਚਲਰ ਆਫ ਬਿਜ਼ਨਸ ਮੈਨੇਜਮੈਂਟ ਕੀਤੀ ਹੋਈ ਹੈ ਫਰੋਮ ਬੈਂਗਲੋਰ ਯੂਨੀਵਰਸਿਟੀ, ਐਂਡ ਉਸ ਤੋਂ ਬਾਅਦ ਮੈਂ ਮਲਟੀਪਲ ਜੌਬਸ ਕੀਤੀ ਹੈ। ਐਜ਼ ਅ ਟੀਚਰ ਵੀ ਜੌਬ ਕੀਤੀ ਹੈ, ਐਜ਼ ਅ ਡਿਸਟ੍ਰੀਬਿਊਟਰ ਵੀ ਮੈਂ ਵਰਕ ਕੀਤਾ ਹੈ ਤੇ ਐਜ਼ ਅ ਟ੍ਰੇਨਰ ਵੀ ਮੈਂ ਵਰਕ ਕੀਤਾ ਚੰਡੀਗੜ੍ਹ ਦੇ ਵਿੱਚ, ਤੇ ਹੁਣ ਮੈਂ ਸੋਚਿਆ ਵੀ ਆਪਣਾ ਕੰਮ ਕਰੀਏ ਤੇ ਯੈਸ, ਬਹੁਤ ਖੁਸ਼ ਹਾਂ ਸਰ। ਯੈਸ, ਬੇਸ਼ੱਕ ਮਿਹਨਤ ਲੱਗਦੀ ਹੈ, ਬਟ ਆਪਣੇ ਕੰਮ 'ਚ ਨਾਮ ਵੀ ਤੁਹਾਨੂੰ ਮਿਲਦਾ ਹੈ ਜੀ।
ਬਿਲਕੁਲ, ਨਾਮ ਵੀ ਮਿਲਦਾ।
ਹਾਂਜੀ।
ਸੋ ਇਹਨਾਂ ਦੇ ਇੱਥੇ ਪਤੀ ਵੀ ਮੌਜੂਦ ਹੈ, ਘਰ ਵਾਲੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਕਿਸ ਤਰ੍ਹਾਂ ਦਾ ਰਿਹਾ।
ਕਾਫੀ ਕੁਝ ਜਿਹੜਾ ਸਿੱਖਣ ਤੋਂ ਇਹਨਾਂ ਤੋਂ ਹੀ ਮਿਲਿਆ ਜਾਂ ਫਿਰ ਆਪਣੇ ਆਪ ਸਿੱਖਿਆ?
ਨਹੀਂ, ਇਹਨਾਂ ਤੋਂ ਹੀ ਸਿੱਖਣ ਦਾ ਅ, ਮਿਲਿਆ।
ਅੱਛਾ।
ਤੇ ਕੁਕਿੰਗ ਜੋ ਹੈ ਉਹ ਹੌਬੀ ਸੀ ਥੋੜੀ, ਪਰ ਇੰਨੀ ਜ਼ਿਆਦਾ ਨਹੀਂ ਸੀ।
ਹੂੰ।
ਹੁਣ ਇਹਨਾਂ ਨੇ ਬਣਾਤੀ ਤੇ ਅੱਛਾ ਲੱਗ ਰਿਹਾ।
ਅੱਛਾ, ਅੱਛਾ ਲੱਗ ਰਿਹਾ।
ਅ, ਲੋਕੀ ਜਦੋਂ ਸੈਟੀਸਫਾਈਡ ਹੁੰਦੇ ਨੇ ਤੇ ਜਿਹਨੇ ਜਿਹੜੇ ਉਹਨਾਂ ਦੇ ਵਿਊਜ਼ ਮਿਲਦੇ ਹੈ, ਉਹ ਬਹੁਤ ਸੈਟੀਸਫਾਈਡ ਕਰਦੇ ਹੈ। ਹਾਂਜੀ, ਉੱਥੋਂ ਫਿਰ ਹੋਰ ਮੋਟੀਵੇਸ਼ਨ ਮਿਲਦਾ ਹੈ ਤੇ ਵਧੀਆ ਕਰਨ ਦੇ ਵਿੱਚ ਤੇ ਕਰ ਰਹੇ ਹਾਂ।
ਉਹ ਬੈਂਗਲੌਰ ਦੇ, ਤੁਸੀਂ Fazilka ਦੇ, ਫਿਰ ਇਹ ਮੇਲ ਕਿਵੇਂ ਉੱਥੋਂ ਤੱਕ?
ਹਾਂ, ਇਹ ਤਾਂ ਸਰ ਮੈਂ ਦੋ ਹਜ਼ਾਰ ਸੱਤ ਦੇ ਵਿੱਚ ਉੱਥੇ ਜੌਬ ਕਰ ਰਿਹਾ ਸੀ ਬੈਂਗਲੌਰ ਦੇ ਵਿੱਚ, ਬੀਪੀਓ ਇੰਡਸਟਰੀ ਦੇ ਵਿੱਚ, ਕਾਲ ਸੈਂਟਰ ਜਿਹਨੂੰ ਆਪਾਂ ਕਹਿ ਦਿੰਦੇ ਹਾਂ। ਉੱਥੇ ਮੁਲਾਕਾਤ ਹੋਈ ਸੀ, ਉਸ ਤੋਂ ਬਾਅਦ ਫਿਰ ਲਵ ਮੈਰਿਜ ਹੋਈ ਹੈ।
ਅੱਛਾ, ਉਸ ਤੋਂ ਬਾਅਦ ਤੇ ਅੱਜ ਜਿਹੜਾ ਇੱਕ ਸਫਲ ਜਿਹੜੀ ਜ਼ਿੰਦਗੀ ਦੇ ਵਿੱਚ ਸਭ ਕੁਝ ਸਿੱਖਣ ਨੂੰ ਮਿਲ ਰਿਹਾ ਤੇ ਜਿਹੜਾ ਇੱਕ ਬਿਜ਼ਨਸ ਸ਼ੁਰੂ ਕੀਤਾ ਹੈ।
ਹਾਂਜੀ। ਹਾਂਜੀ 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 ਬਿਲਕੁਲ ਸਰ। ਅ, ਦੋ ਬੱਚੇ ਹੈ ਸਰ ਮੇਰੇ, ਇੱਕ ਗੁੜੀਆ ਹੈ ਤੇਰਾਂ ਸਾਲਾਂ ਦੀ ਤੇ ਇੱਕ ਅੱਠ ਸਾਲ ਦਾ ਲੜਕਾ ਹੈ ਤੇ ਬਹੁਤ ਵਧੀਆ ਚੱਲ ਰਿਹਾ ਸਭ ਕੁਝ।
ਅੱਛਾ, ਸਭ ਕੁਝ ਵਧੀਆ ਚੱਲ ਰਿਹਾ।
ਹਾਂਜੀ।
ਕੀ ਕਹੋਗੇ ਅੱਜ ਕੱਲ੍ਹ ਦੇ ਨੌਜਵਾਨਾਂ ਨੂੰ ਜਿਹੜੇ ਮਤਲਬ ਪੜ੍ਹਨ ਦੇ ਬਾਅਦ ਜਿਹੜਾ ਉਹਨਾਂ ਨੂੰ ਲੱਗਦਾ ਕਿ ਨੌਕਰੀ ਹੀ ਕਰਨੀ ਹੈ ਤੇ ਉਹ ਜਿਹੜੇ ਹੈ ਵਿਚਾਰੇ ਰਹਿ ਜਾਂਦੇ ਆ ਤੇ ਆਖਰਕਾਰ ਉਹਨਾਂ ਨੂੰ ਕਿਤੇ ਨਾ ਕਿਤੇ ਜਿਹੜਾ ਹੈਗਾ ਬਾਹਰ ਦਾ ਜਿਹੜਾ ਰੁੱਖ ਕਰਨਾ ਪੈਂਦਾ?
ਇਹ ਤਾਂ ਸਰ ਹੁਣ ਆਪਾਂ ਕਹਿ ਦਿੰਦੇ ਆ ਵੀ ਮੀਡੀਆ ਦਾ ਜ਼ਮਾਨਾ ਹੈ, ਸਾਰੇ ਆਮ ਲੋਕਾਂ ਨੂੰ ਇਹ ਪਤਾ ਲਗਭਗ ਚੱਲ ਲੱਗ ਲੱਗ ਚੁੱਕਿਆ ਹੈ ਵੀ ਜੌਬ ਦੇ ਵਿੱਚ ਅ, ਅ, ਯ- ਯਾਨੀ ਕਿ ਆਪਣਾ ਕੁਝ ਜੇ ਕਰਾਂਗੇ, ਬਿਜ਼ਨਸ ਸ਼ੁਰੂ ਕਰਾਂਗੇ, ਉਹਦੇ ਵਿੱਚ ਆਪਾਂ ਨੂੰ ਗਰੋਥ ਦੇ ਚਾਂਸਸ ਜ਼ਿਆਦਾ ਨੇ, ਜੋ ਟਾਈਮ ਇਸ ਟਾਈਮ ਚੱਲ ਰਿਹਾ। ਹਾਂਜੀ।
ਕਾਫੀ ਫਿਰ ਅ, ਸਭ ਕੁਝ ਠੀਕ ਰਹਿ- ਰਹਿੰਦਾ। ਕਿੰਨੇ ਵਜੇ ਸ਼ੁਰੂਆਤ ਕਰਦੇ ਹੋ ਜੀ ਸਾਰੇ?
ਅ, ਬਣਾਉਣ ਦੀ ਪ੍ਰੋਸੈਸਿੰਗ ਦੀ, ਹਾਂਜੀ, ਇਹ ਮਾਰਨਿੰਗ ਸਵੇਰੇ ਪੰਜ ਵਜੇ ਤੋਂ ਸ਼ੁਰੂ ਹੋ ਜਾਂਦੀ ਜੀ। ਉਸ ਟਾਈਮ ਜਿਵੇਂ ਮੰਨ ਲਓ ਅ, ਸਬਜ਼ੀ ਵਗੈਰਾ ਮਾਰਕੀਟ ਤੋਂ ਕਲੈਕਟ ਕਰਨਾ ਸ਼ੁਰੂ ਹੋ ਜਾਂਦੇ ਆ। ਦਿਨ ਦੇ ਵਿੱਚ ਪੂਰਾ ਪ੍ਰੋਸੈਸ ਚੱਲਦਾ ਰਹਿੰਦਾ ਹੈ ਤੇ ਈਵਨਿੰਗ ਛੇ ਵਜੇ ਫਿਰ ਅਸੀਂ ਇੱਥੇ ਆ ਜਾਂਦੇ ਹਾਂ। ਇਹ ਰਾਤ ਨੂੰ ਦਸ ਗਿਆਰਾਂ ਵਜੇ ਤੱਕ ਚੱਲਦਾ ਰਹਿੰਦਾ ਜੀ।
ਖੁਸ਼ ਹੋ ਜੌਬ ਤੋਂ ਆਪਣੇ ਕੰਮ?
ਬਹੁਤ ਵਧੀਆ, ਸੈਟੀਸਫਾਈਡ, ਫੁੱਲੀ ਸੈਟੀਸਫਾਈਡ ਸਰ। ਹਾਂਜੀ ਸਰ, ਕਸਟਮਰ ਸੈਟੀਸਫਾਈਡ ਹੈ ਤੇ ਫਿਰ ਅਸੀਂ ਵੀ ਸੈਟੀਸਫਾਈਡ ਹਾਂ।
ਬਿਲਕੁਲ ਹੈ, ਕਸਟਮਰ ਜਿਹੜਾ ਸੈਟੀਸਫਾਈਡ ਹੋਣਾ ਚਾਹੀਦਾ ਨਾ, ਤਾਂ ਹੀ ਫਿਰ ਜਿਹੜਾ ਹੈਗਾ ਸਫਲ ਤਾਂ ਹੀ ਹੁੰਦਾ ਹੈਗਾ।
ਹਾਂਜੀ, ਬਿਲਕੁਲ ਸਰ, ਹਾਂਜੀ ਸਰ।
ਅ, ਸੋ ਇੱਥੇ ਜਿਹੜੇ ਹੈਗੇ ਅ, ਡੋਸੇ ਦੇ ਚਾਹਵਾਨ ਹੈਗੇ, ਉਹ ਵੀ ਹੈਗੇ, ਲ- ਲੋਕਾਂ ਦੇ ਨਾਲ ਗੱਲਬਾਤ ਕਰਨੇ ਜਿਹੜੇ ਰੂਟੀਨ ਦੇ ਵਿੱਚ ਇੱਥੇ ਆਉਂਦੇ ਹੈਗੇ। ਅ, ਕਿਵੇਂ ਲੱਗਿਆ ਜੀ ਜਿਹੜਾ ਇੱਥੇ ਆ ਕੇ, ਕੀ ਖਾਧਾ ਸੀਗਾ?
नमस्कार जी, सत श्री अकाल जी। मैं फर्स्ट टाइम राजस्थान हनुमानगढ़ से बिलोंग करता हूँ। फर्स्ट टाइम Fazilka विजिट थी मेरी, तो मैंने यहाँ पर फर्स्ट टाइम ही Fazilka के अप्पे खाए हैं, जो मैं कह रहा हूँ कि ऐसा स्वाद मेरे को आज तक नहीं मिला। और फर्स्ट टाइम मेरा एक्सपीरियंस है ना इतना बढ़िया रहा कि वास्तव में मैं Fazilka आके मैं खुश नसीब मानता हूँ कि मेरे को ऐसे अप्पे खाने को मिले। और ऐसा डोसा, डोसा तो हम खाते रहते हैं बहुत अपने अदर्स होटल्स में, लेकिन जो एक रियली जो डोसा बनाते हैं ना, वो मैंने इनका ही देखा है। ऐसा डोसा मैंने पहले नहीं खाया, लेकिन आज मेरे को खाने का मौका मिला है।
ਸੋ ਇੱਥੇ ਡ- ਡੋਸੇ ਦੇ ਚਾਹਵਾਨ ਹੋਰ ਵੀ ਹੈ ਜਿਹੜੇ ਰੋਜ਼ਾਨਾ ਜਿਹੜੇ ਇਹਨਾਂ ਕੋਲੋਂ ਇੱਥੇ ਡੋਸਾ ਖਾਣ ਆਉਂਦੇ ਆ, ਗੱਲਬਾਤ ਕਰਦੇ ਆ ਉਹਨਾਂ ਦੇ ਨਾਲ। ਕੀ ਨਾਮ ਕੀ ਹੈ?
ਮੇਰਾ ਨਾਮ ਸਨੀਆ।
ਅੱਛਾ, ਤੇ ਕਿਵੇਂ ਲੱਗਦਾ ਹੈਗਾ ਕਿ ਡੋਸਾ ਮਤਲਬ ਜਿਹੜਾ ਹੈਗਾ ਬੜਾ ਤੁਸੀਂ ਖੁਸ਼ੀ-ਖੁਸ਼ੀ ਜਿਹੜਾ ਖਾ ਰਹੇ ਹੋ ਨਾ, ਇੰਜੋਏ ਕਰ ਰਹੇ ਹੋ?
ਹਾਂਜੀ, ਮਤਲਬ ਫਸਟ ਟਾਈਮ ਮੈਂ ਇੱਥੇ ਵਿਜ਼ਿਟ ਕੀਤਾ ਤੇ ਕਾਫੀ ਅੱਛਾ ਲੱਗਿਆ ਮੈਨੂੰ ਇਹਨਾਂ ਦਾ ਟੇਸਟ।
ਟੇਸਟੀ? ਅੱਛਾ, ਪਹਿਲਾਂ ਵੀ ਡੋਸਾ ਕਦੇ ਖਾਧਾ?
ਹਾਂਜੀ। ਪਹਿਲਾਂ ਮਤਲਬ ਇੱਥੇ ਨਹੀਂ ਖਾਧਾ ਹੋਈ, ਮੈਂ ਕਹਿ ਰਹੀ ਫਸਟ ਟਾਈਮ, ਮਤਲਬ ਹਾਂ ਕਿ Fazilka ਦੇ ਵਿੱਚ ਇਹਨਾਂ ਦਾ ਅੱਛਾ ਲੱਗ ਰਿਹਾ ਮੈਨੂੰ ਟੇਸਟ।
ਹਾਂ, ਮਤਲਬ ਅੱਛਾ, ਅਹ ਪਹਿਲਾਂ ਜਿਹੜੇ ਡੋਸੇ ਜਿਹੜੇ ਟੇਸਟ ਕੀਤੇ, ਕਿਵੇਂ ਦਾ ਫਰਕ ਕੀ ਲੱਗਿਆ ਮਤਲਬ?
ਮਤਲਬ ਇਹ ਥੋੜਾ ਕ੍ਰਿਸਪੀ ਹੈ, ਸਾਈਜ਼ ਵੀ ਠੀਕ ਹੈ। ਇੱਕ ਬੰ- ਜਿਵੇਂ ਇੱਕ ਇੱਕ ਪਰਸਨ ਨੇ ਖਾਣਾ ਹੋਇਆ ਤਾਂ ਉਸ ਅਕੋਰਡਿੰਗ ਠੀਕ ਹੈ ਸਾਈਜ਼ ਇਹਦਾ, ਤੇ ਸਾਂਬਰ ਵੀ ਅੱਛਾ ਹੈ ਇਹਨਾਂ ਦਾ।
ਮਤਲਬ ਪ੍ਰੈਪਰੇਸ਼ਨ ਜਿਹੜੀ ਸੀ ਉਹ ਦੇਸੀ ਘਿਓ ਦੀ ਹੈ, ਮਤਲਬ ਲੱਗਦਾ ਕਿ ਹੈਲਦੀ ਵੀ ਹੈ।
ਹਾਂਜੀ, ਮਤਲਬ ਜਿਵੇਂ ਡੋਸ ਐਕਚੁਅਲੀ ਮੈਂ ਇਸ ਨੂੰ ਸਾਊਥ ਇੰਡੀਅਨ ਵੀ ਅੱਛਾ ਲੱਗਦਾ, ਤਾਂ ਕਰਕੇ ਮੈਂ ਇਸ ਟਾਈਮ ਇੱਥੇ ਵਿਜ਼ਿਟ ਕੀਤਾ ਤੋ ਮੈਨੂੰ ਅੱਛਾ ਲੱਗਿਆ ਇਹਨਾਂ ਦਾ ਖਾਣਾ।
ਅੱਛਾ, ਇਹ ਵੀ ਵਧੀਆ ਲੱਗਿਆ ਕਿ ਦੋਨੋਂ ਜਿਹੜੇ Couple ਦੇਖੋ ਮਿਹਨਤ ਕਰ ਰਹੇ ਆ, ਹਨਾ?
ਹਾਂ, ਉਹ ਵੀ ਮੈਨੂੰ ਪਤਾ ਚੱਲਿਆ ਇੱਥੇ ਆ ਕੇ।
ਕਾਰਡ। ਅੱਛਾ,
ਹਾਂਜੀ, ਕਾਫੀ ਅੱਛਾ ਹੈ ਜੋ ਮਤਲਬ ਕਰ ਰਿਹਾ ਹੈ।
ਹੂੰ, ਬਿਲਕੁਲ ਸਹੀ। ਕਿਵੇਂ ਲੱਗਿਆ ਤੁਹਾਨੂੰ ਜੀ?
ਡੋਸਾ ਇਹਨਾਂ ਦਾ Fazilka ਰੈਗੂਲਰ ਅਸੀਂ ਵਿਜ਼ਿਟ ਕਰਦੇ ਰਹਿੰਦੇ ਆ, ਬਟ ਅੱਛਾ ਹੁੰਦਾ ਨਾ, ਟੇਸਟ ਕਾਫੀ ਅੱਛਾ ਹੈ। ਜਿਵੇਂ ਆਪਾਂ ਬਾਹਰ ਜਾ ਕੇ ਕਿਤੇ ਬਠਿੰਡਾ ਜਾ ਕੇ ਆਪਾਂ ਸਾਗਰ ਰਤਨਾ ਖਾ ਰਹੇ ਹਾਂ, ਕੁਛ ਉਹ ਖਾ ਰਹੇ ਹਾਂ, ਸਾਨੂੰ ਬਾਹਰ ਜਾ ਕੇ ਹੁਣ ਜ਼ਰੂਰਤ ਨਹੀਂ ਲੱਗ ਰਹੀ ਹੁੰਦੀ ਕਿ ਸਾਨੂੰ ਅੱਛਾ ਟੇਸਟ ਸਾਨੂੰ ਇੱਥੇ ਮਿਲ ਰਿਹਾ।
ਹੂੰ, ਬੱਚੇ ਵੀ ਇੰਜੋਏ ਕਰ ਰਹੇ ਸੀ, ਟੇਸਟ ਕਰ ਰਹੇ ਸੀ?
ਹਾਂ, ਬੱਚੇ ਵੀ ਇੰਜੋਏ ਕਰ ਰਿਹਾ ਹੈਗਾ, ਤੁਸੀਂ ਦੇਖ ਹੀ ਰਹੇ ਹੋ ਬੱਚੇ ਨੂੰ ਕਿ ਉਹ ਕ੍ਰਿਸਪੀ ਕ੍ਰਿਸਪੀ ਇਹ ਵੀ ਡੋਸਾ ਖਾ ਹੀ ਰਿਹਾ ਸਾਈਡ ਤੋਂ।
ਹਾਂ ਹਾਂ, ਹਾਂ, ਖਾ ਰਹੇ ਆ, ਹਨਾ।
ਹਾਂਜੀ।
ਅਮ ਸੋ ਇਹ ਜਿਹੜਾ ਜੋੜਾ ਹੈਗਾ ਅ, ਮਿਹਨਤ ਕਰ ਰਿਹਾ ਹੈਗਾ, ਹਾਲਾਂਕਿ ਇਹਨਾਂ ਵੱਲੋਂ ਜਿਹੜੀ ਕਿ ਲੱਖਾਂ ਰੁਪਏ ਦੀ ਜਿਹੜੀ ਹੈ ਨੌਕਰੀ ਜਿਹੜੀ ਹੈ ਛੱਡੀ ਗਈ। ਉਹਨਾਂ ਦਾ ਕਹਿਣਾ ਹੈਗਾ ਕਿ ਜਿਹੜਾ ਕੰਮ ਚਾਹੇ ਆਪਣਾ ਹੋਵੇ, ਚਾਹੇ ਛੋਟਾ ਹੋਵੇ, ਚਾਹੇ ਵੱਡਾ ਹੋਵੇ, ਲੇਕਿਨ ਆਪਣਾ ਕੰਮ ਹੋਵੇ। ਨੌਕਰੀ ਜਿਹੜੀ ਹੈਗੀ ਇੱਕ ਬੰਦਿਸ਼ ਦੇ ਵਿੱਚ ਹੈ, ਲੇਕਿਨ ਜਿਹੜਾ ਆਪਣਾ ਕੰਮ ਕਰਕੇ ਉਹਨਾਂ ਨੂੰ ਜਿਹੜੀ ਹੈ ਖੁਸ਼ੀ ਹੋ ਰਹੀ ਹੈ, ਉਹ ਜਿਹੜੀ ਹੈਗੀ ਖਾਸ ਹੈ। ਅਵਤਾਰ ਗਿੱਲ, P T C News, Fazilka.